ਮਿਲੂ ਖਬਰ ਇਹ ਉੜਦੇ ਉੜਦੀ ਫਿਰ ਮੈਂ ਵੀਡੀਓ ਵੀ ਦੇਖੀ ਕਿ ਲਖਸਦਾਣਾ ਨੇ ਮੂੰਹ ਤੇ ਲਾਇਆ ਹੋਇਆ ਸੀ ਫੇਸ ਥੈਕ ਪਤਾ ਨਹੀਂ ਕਿ ਉਹਨੂੰ ਪਾਰਲ ਜਾਂਦਾ ਬਸ਼ ਹੋ ਕਬੀ ਲੇਡੀਜ਼ ਪਾਰਲਰ ਕਹਿੰਦੇ ਪਤੰਦਰ ਲੇਡੀਜ਼ ਪਾਰਲਰ ਚ ਗਿਆ ਸੀ ਲਖਸਦਾਣਾ ਉਹਨੇ ਕਰਾ ਲਿਆ ਮੂੰਹ ਤੇ ਫੇਸ਼ੀਅਲ ਚੰਗਾ ਰਗੜਾ ਲਵਾਇਆ ਕਹਿੰਦੇ ਕਰੀਮ ਦਾ ਵੀ ਮੂੰਹ ਤੇ ਐਨ ਕਹਿੰਦਾ ਨੈਂਸੀ ਗਰੇ ਵਾਲਰ ਨੂੰ 글로ਅ ਆ ਜਾ ਮੂੰਹ ਤੇ ਇਹ ਪੁੱਛ ਜਾਨੀ ਤੇ ਇੰਨਾ ਜਲਸ ਕਰਦਾ ਮੇਰੇ ਕੋਲ ਬੰਦਾ ਹੋ ਕੇ ਫਿਰ ਕਹਿੰਦੇ ਜਿਹੜੇ ਪਤੰਦਰ ਨੇ ਖੀਰੇ ਵਾਲਾ ਪੈਕ ਲਵਾ ਲਿਆ ਮੂੰਹ ਤੇ ਕਹਿੰਦਾ ਵੀ ਚੰਗੀ ਤਰ੍ਹਾਂ ਨਾ ਮੇਰੇ ਆ ਪੈਕ ਲਾ ਦੋ ਮੈਂ ਕਿਸਾਨੀ ਅੰਦੋਲਨ ਚ ਜਾਣਾ ਮੈਂ ਬਿਊਟੀਫੁੱਲ ਕਹਿੰਦਾ ਲੱਗਣਾ ਚਾਹੀਦਾ ਹੈ ਹੰਡਸਮ ਨਹੀਂ ਬਿਊਟੀਫੁੱਲ ਕਹਿੰਦੇ ਵੀ ਉੱਥੇ ਆ ਗਏ ਲੱਖਾ ਸਿਧਾਨ ਨੇ ਇੱਕ ਫੋਨ ਕਹਿੰਦੇ ਲੱਖਾ ਤਾਂ ਭੱਜਿਆ ਤੇ ਮੂੰਹ ਤੇ ਉਹਦੇ ਪੈਕ ਲੱਗਾ ਹੋਇਆ ਉਹ ਤਾਂ ਭੱਜਿਆ ਆ ਗਿਆ ਅੰਦੋਲਨ ਚ ਲੋਕਾਂ ਨੂੰ ਸੋਚਿਆ ਵੀ ਹਾਂ ਲੱਖਾ ਸਿਧਾਨਾ ਦੇਖ ਲਓ ਜੀ ਮੂੰਹ ਤੇ ਫੇਸ ਪੈਕ ਵੀ ਨਹੀਂ ਲਾਇਆ ਬੰਦੇ ਨੇ ਫੇਸ ਤੱਕ ਲਾ ਕੇ ਪਹੁੰਚਿਆ ਉੱਥੇ ਕਿਉਂ ਕਿਉਂ ਦਿਖਾਣਾ ਨਹੀਂ ਸੀ ਵੀ ਮੈਂ ਦੇਖੋ ਜੀ ਮੂੰਹ ਵੀ ਨਹੀਂ ਤੋਤਾ ਪੈਕ ਦੇスメ ਪਹੁੰਚਿਆ ਪਰ ਬਾਹਰ ਪਤਾ ਚਲੇ ਪਤੰਦਰ ਦਾ ਮੂੰਹ ਤੇ ਕੋਲਗੜ ਲਾ ਕੇ ਆਇਆ ਸੀ ਕਹਿੰਦੇ ਕੋਲਗੜ ਲਾ ਕੇ ਆਇਆ ਵੀ ਜਿਹੜੇ ਆਸੂ ਆਉ ਟੀਅਰ ਗੈਸ ਜਿਹੜੇ ਛੱਡ ਰਹੇ ਹੋ ਕਿਤੇ ਕਹਿੰਦਾ ਮੇਰੀ ਸਕਿਨ ਤੇ ਨਸਰ ਹੋ ਜੇ ਮੇਰੀ ਸਕਿਨ ਕਾਲੀ ਨਾ ਹੋ ਜਾਈ ਤਾਂ ਬੇਨਾ ਪੈ ਜਾਣਾ ਮੇਰਾ ਮੂੰਹ ਨਾ ਸੜ ਜਾਏ ਕਹਿੰਦਾ ਮੇਰਾ ਮੂੰਹ ਕਾਲਾ ਨਾ ਹੋ ਜਾਏ ਮੈਂ ਲੱ ਕਿਸਦਾਣਾ ਮੂੰਹ ਤੇ ਤੇਰਾ ਪਹਿਲੇ ਹੀ ਕਾਲਾ ਕਾਲਾ ਚਵਾਟੇਲਾ ਤੇ ਮੁਗ ਪਹਿਲੇ ਕਾਲਾ ਤੇ ਹੋਰ ਕਾਲਾ ਕੀ ਨੇ ਕੰਮ। ਸੋ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਬੰਦਾ ਥੋੜੀ ਜਿਹੀ ਦਰ ਅੰਦੋਲਨ ਚ ਰਹਿ ਕੇ ਮੁੜ ਕੇ ਗਾਇਬ ਹੋ ਗਿਆ। ਉਹ ਏਦਾਂ ਦੇ ਸੂਰਮੇ ਨਾਲ ਤੁਸੀਂ ਸਾਥ ਦੇ ਰਹੇ ਹੋ। ਉਹ ਦੀਪ ਸਿੱਧੂ ਦੇ ਪਰਸੀ ਸੀ ਆਹ ਵੱਡਾ ਤੁਹਾਡਾ ਜੋਧਾ ਉੱਥੇ ਵੀ ਨਹੀਂ ਪਹੁੰਚਿਆ। ਏਦਾਂ ਦੇ ਚਾਲੀ ਬੰਦੇ ਨਾ ਖੜੇ ਹੋ ਤੁਸੀਂ। ਦੇਖੋ ਜੀ ਸਾਡਾ ਕੰਮ ਹੈ ਸਮਝਾਉਣਾ। ਠੀਕ ਹੈ। ਸਾਡਾ ਕੰਮ ਹੈ ਪਬਲਿਕ ਨੂੰ ਅਵੇਅਰ ਕਰਨਾ ਕਿ ਲੱਖਾ ਸਧਾਨਾ ਚੰਗਾ ਬੰਦਾ ਨਹੀਂ ਹੈ। ਅੱਗੇ ਮਰਜੀ ਤੁਹਾਡੀ ਸੋ ਸਿਉ ਦਾਸਾਦੋ ਉਹ ਦਿਨ ਖੜੋ ਨਾ ਖੜੋ ਹਮਾਰੇ ਬਾਪਾ ਕੁਛ ਨਹੀਂ ਜਾਂਦਾ ਤੇ ਗੱਲ ਯਾਦ ਰੱਖਿਓ ਇਹ ਬੰਦਨ ਸਿਰ ਤੇ ਜੜਾਉਂਗੇ ਨਾ ਇਹ ਤੁਹਾਡੇ ਐਸੀਆਂ ਗਲੀਆਂ ਕਰੇਗਾ ਐਸੀਆਂ ਗਲੀਆਂ ਕਰੇਗਾ ਤੁਸੀਂ ਬਹਿ ਕੇ ਰੋਇਆ ਕਰੋਗੇ ਸੋ ਲੱਖਾ ਸਦਾਣਾ ਕਿ ਗੁੰਡਾ ਮਸ ਗੁੰਡਾ ਹੈ ਆਪਣੇ ਬੱਚਿਆਂ ਨੂੰ ਕਨਵਰਟ ਸਕੂਲ ਚ ਇੰਗਲਿਸ਼ ਵਿਡੈਂਸ ਪੜਾਉਂਦਾ ਲੋਕਾਂ ਨੂੰ ਕਹਿੰਦਾ ਪੰਜਾਬੀ ਸਿਖਾਓ ਲਿਖਣੀ ਪੜ੍ਹਨੀ ਆਣੀ ਚਾਹੀਦੀ ਸਕੂਲਾਂ ਚ ਪੰਜਾਬੀ ਪਰਵਚਨ ਦੇਲੇ ਬੜੇ ਸੁਖਿਆ ਜਨਾਬ ਜੀ ਆਪ ਵੀ ਉਹ ਤੇ ਪਹਿਲੇ ਕਹਿੰਦੇ ਨਾ ਜਦੋਂ ਤੁਸੀਂ ਸਮਾਜ ਦੀ ਸਫਾਈ ਕਰਨੀ ਹੋਵੇ ਸਭ ਤੋਂ ਪਹਿਲੇ ਸਫਾਈ ਆਪਣੇ ਘਰ ਤੋਂ ਸ਼ੁਰੂ ਕਰੋ ਆਪਣੇ ਆਪ ਤੋਂ ਸ਼ੁਰੂ ਕਰੋ ਪਹਿਲੇ ਆਪਣੇ ਆਪ ਨੂੰ ਸਾਫ਼ ਕਰੋ ਫਿਰ ਆਪਣੇ ਘਰ ਦੇ ਨੂੰ ਸੁਧਾਰੋ ਫਿਰ ਤੁਸੀਂ ਮਹੱਲੇ 'ਚ ਕਰੋ ਐਡੀ ਕੋਠੀ ਪਾ ਕੇ ਉੱਚੀ-ਉੱਚੀਆਂ ਕੰਧਾਂ ਕਰਕੇ ਵੀ ਮੈਂ ਲੋਕਾਂ ਦੇ ਪਿਓ ਮਾਰੇ ਸੀ ਤੇ ਕਾ ਕੇ ਕੋਈ ਮੈਨੂੰ ਨਾ ਮਾਰ ਜੇ ਮੇਰੇ ਬੱਚੇ ਨਾ ਕਿਤੇ ਬਿਨਾਂ ਪਿਓ ਤੋਂ ਪੜਨ ਉਹ ਤਾਂ ਲੱਖੇ ਸਦਾਨੇ ਇੱਕ ਦਿਨ ਹੋਏਗਾ ਜਿਹੜਾ ਕਰਮਾ ਹੈ ਸਭ ਨੂੰ ਭਰਨਾ ਪੈਂਦਾ ਤੁਸੀਂ ਜ਼ਿੰਦਗੀ ਵਿੱਚ ਜੋ ਜਿਵੇਂ ਕਿਦਾਂ ਉਦਾਂ ਕਰੋਗੇ ਨਾ ਇਹ ਜਦੋਂ ਕਰਮਾਂ ਦਾ ਚੱਕਰ ਆਏ ਉਲਟਾ ਚੱਲਣਾ ਹੈ ਉਹ ਤੁਹਾਨੂੰ ਸਾਰੇ ਤੁਹਾਡੇ ਮਾੜੇ ਕਰਮ ਕੀਤੇ ਹੋਏ ਤੁਹਾਨੂੰ ਇੱਥੇ ਪੇ ਕਰਨੇ ਪੈਣਗੇ ਚਾਹੇ ਤੁਸੀਂ 2 ਨੰਬਰ ਦੀ ਕਮਾਈ ਯਾਨੀ ਕਿ ਡਰੱਗ ਡਰੱਗ ਵਿੱਚੋਂ ਇਨ ਲੀਗਲ ਵੈਪਨਸ ਵਿੱਚੋਂ ਚਾਹੇ ਤੁਸੀਂ ਦੇਵਪਾਰ ਦਾ ਕੁੜੀਆਂ ਦਾ ਧੰਦਾ ਕਰੋ ਪਰ ਇਹ ਕਮਾਈ ਤੁਹਾਨੂੰ ਥੋੜੀ ਦੇਰ ਵਾਸਤੇ ਸੰਤੁਸ਼ਟੀ ਦੇ ਸਕਦੀ ਹੈ ਪਰ ਮੋੜ ਕੇ ਤੁਹਾਨੂੰ ਆਪਣਾ ਕਰਮ ਭਰਨਾ ਪੈਣਾ ਉਹ ਭਰਨਾ ਵੀ ਕਿਵੇਂ ਪੈਂਦਾ ਹੈ ਪ੍ਰਮਾਤਮਾ ਜੀ ਆ ਤੁਹਾਡੇ ਬੱਚਿਆਂ 'ਚ ਭਰਾ ਦਿੰਦਾ ਹੈ ਜਿਵੇਂ ਫਿਰ ਤੁਹਾਨੂੰ ਸਰੀਰ ਤੇ ਰੋਗ ਵਾਜ ਐਸਾ ਲਾ ਦਿੰਦਾ ਹੈ ਕਿ ਬੰਦਾ ਵਾਹਿਗੁਰੂ ਸ਼ਬਦ ਵੀ ਮੂੰਹ ਚ ਕੱਢਣ ਦੇ लायक ਨਹੀਂ ਰਹਿੰਦਾ। ਆ ਜਿਹੜਾ ਬੰਦਾ ਆਪਣੀ ਗਲਤੀ ਮੰਨ ਲੇ ਕਿ ਵਾਕਿਆ ਮੜਾ ਮੈਂ ਜ਼ਿੰਦਗੀ ਚ ਆਹ ਕੰਮ ਕੀਤਾ ਸੀ ਤੇ ਆਹ ਕੰਮ ਕਰਕੇ ਅੱਜ ਪ੍ਰਮਾਤਮਾ ਨੇ ਮੈਨੂੰ ਨਾ ਕੀਤਾ ਤੇ ਉਹ ਦਿਨੋਂ ਆਪਣੇ ਆਪ ਨੂੰ ਰੱਬ ਦੇ ਮੂਰੇ ਸਮਰਪਿਤ ਕਰਕੇ ਸ਼ਮਾ ਮੰਗੇ। ਉਹ ਸ਼ਮਾ ਮੰਗੇ ਉਹ ਲੋਕਾਂ ਤੋਂ। ਉਹ ਲੋਕਾਂ ਤੋਂ ਅਪੋਲੋਜਾਈਜ਼ ਕਰੇ ਜਿੰਨਾਂ ਦੇ ਉਹਨੇ ਦਿਲ ਦਿਖਾਈ ਸੀ। ਜਿੰਨਾਂ ਨਾਲ ਉਹਨੇ ਬਦਸਲੂਕੀ ਕੀਤੀ ਸੀ। ਕਿਉਂਕਿ ਰੱਬ ਦੇ ਘਰ ਦੇ ਜਰੂਰ ਹੈ। ਪਰ ਅੰਧੇਰ ਨਹੀਂ ਹੈ ਮੈਂ ਤਾਂ ਹੀ ਕਹਿੰਦੀ ਵੀ ਕਦੇ ਕਿਸੇ ਤੋਂ ਬਦਲਾ ਲੈਣ ਦੀ ਭਾਵਨਾ ਨਾ ਰੱਖੋ ਜ਼ਿੰਦਗੀ ਵਿੱਚ ਉਹ ਤੇ ਛੱਡੋ ਥੋੜਾ ਟਾਈਮ ਜ਼ਰੂਰ ਲੱਗਦਾ ਹੈ ਪਰ ਜਿਹੜਾ ਜਿਹੜੀ ਮਾਰ ਉਹ ਮਾਰਦਾਨ ਉੱਪਰ ਵਾਲਾ ਉਹ ਤੁਹਾਡੇ ਮੇਰੇ ਵਰਗ ਨੂੰ ਸਮਝ ਨਹੀਂ ਆਉਣੀ ਤੇ ਅਸੀਂ ਉਹ ਬੰਦੇ ਨੂੰ ਮਾਰ ਮਾਰ ਨਹੀਂ ਸਕਦੇ ਸੋ ਲੱਖੇ ਸਦਾ ਨਿਰ ਜਿਹੜੇ ਜਾਲੀ ਗੈਂਗਸਟਰ ਗੁੰਡਾ ਬਦਮਾਸ਼ ਹੈ ਇਹ ਤੋਂ ਜਿੰਨਾ ਹੋ ਸਕਦਾ ਬੱਚੋ ਇਹ ਬਹੁਤ ਚਲਾਕ ਲੋੰਬੜੀ ਹੈ ਇਹ ਸਿਰਫ ਆਪਣੇ ਦਿਮਾਗ ਦਾ ਇਸਤੇਮਾਲ ਕਰਕੇ ਤੁਹਾਨੂੰ ਸਭ ਨੂੰ ਯੂਜ਼ ਕਰਕੇ ਸਿਰਫ ਐਮਪਟੀ ਦੀ ਸੀਟ ਤੇ ਬੈਠਾ ਹੋਇਆ ਹੈ इन्हें भी लुटना ही है पंजाब में, सो so, ये गदारा में तुम अगे रहोगे तो सोच लो अगर ती बनना अगर ताजी जय भारत जय हिंद